ਪਟਿਆਲਾ ਸ਼ਹਿਰੀ ਦੇ ਜ਼ਿਲ੍ਹਾ ਪ੍ਰਧਾਨ ਵਿਜੇ ਕੁਮਾਰ ਕੂਕਾ ਅਤੇ ਭਾਜਪਾ ਸੀਨੀਅਰ ਯੁਵਾ ਨੇਤਾ ਡਾਕਟਰ ਗੁਰਵਿੰਦਰ ਕਾਂਸਲ ਵੱਲੋਂ ਪਟਿਆਲਾ ਦਿਹਾਤੀ ਦੇ ਵਿੱਚ ਇੱਕ ਅਹਿਮ ਪ੍ਰੈਸ ਕਾਨਫਰੰਸ ਦਾ ਆਯੋਜਨ ਕੀਤਾ ਗਿਆ, ਜਿਸ ਵਿੱਚ ਭਾਜਪਾ ਵੱਲੋਂ ਲੋਕ ਭਲਾਈ ਦੀਆਂ ਸਕੀਮਾਂ ਨੂੰ ਲੈ ਕੇ ਚਰਚਾ ਕੀਤੀ ਗਈ, ਜਿਵੇਂ ਕਿ ਕਿਸਾਨ ਸਨਮਾਨ ਕਾਰਡ, ਈ ਸ਼ਰਮ ਕਾਰਡ, ਆਯੁਸ਼ਮਾਨ ਕਾਰਡ ਅਤੇ ਕੇਂਦਰ ਸਰਕਾਰ ਦੀ ਹੋਈ ਅਨੇਕਾਂ ਸਕੀਮਾਂ ਨੂੰ ਕੈਂਪ ਲਗਾ ਕੇ ਹਰ ਸ਼ਹਿਰ ਅਤੇ ਹੋਰ ਘਰਾਂ ਦੇ ਵਿੱਚ ਜਿਹੜਾ ਕਿ ਪਹੁੰਚਾਇਆ ਜਾ ਰਿਹਾ ਹੈ। ਜਿੱਥੇ ਇੱਕ ਪਾਸੇ ਸਮਾਜ ਦੇ ਲੋਕਾਂ ਨੂੰ ਕੈਂਪ ਜ਼ਰੀਏ ਕੇਂਦਰ ਸਰਕਾਰ ਦੀਆਂ ਸਕੀਮਾਂ ਦਾ ਸਿੱਧਾ ਲਾਭ ਪ੍ਰਾਪਤ ਹੋ ਰਿਹਾ ਹੈ, ਤਾਂ ਉੱਥੇ ਉਸੇ ਤਰ੍ਹਾਂ ਦੂਜੇ ਪਾਸੇ ਆਮ ਆਦਮੀ ਪਾਰਟੀ ਪੰਜਾਬ ਦੇ ਵਿੱਚ ਬਣ ਰਹੀ ਭਾਜਪਾ ਦੀ ਲਹਿਰ ਤੋਂ ਘਬਰਾ ਕੇ ਲੋਕ ਭਲਾਈ ਕਰ ਰਹੇ ਭਾਜਪਾ ਦੇ ਸੀਨੀਅਰ ਨੇਤਾ, ਜ਼ਿਲ੍ਹਾ ਪ੍ਰਧਾਨ, ਹਲਕਾ ਇੰਚਾਰਜ ਅਤੇ ਹੋਰ ਅਹੁਦੇਦਾਰਾਂ ਨੂੰ ਧੱਕੇ ਦੇ ਨਾਲ ਨਜ਼ਰਬੰਦ ਅਤੇ ਗ੍ਰਿਫਤਾਰ ਕਰ ਰਹੀ ਹੈ, ਜਿਸ ਤੋਂ ਸਾਫ਼ ਪਤਾ ਲੱਗਦਾ ਹੈ ਕਿ ਪੰਜਾਬ ਸਰਕਾਰ ਕਿਸਾਨ ਵਿਰੋਧੀ ਤਾਂ ਹੈਗੀ ਸੀ, ਪਰ ਹੁਣ ਪੰਜਾਬ ਵਿਰੋਧੀ ਵੀ ਬਣ ਗਈ ਹੈ।
ਪਹਿਲਾਂ ਤਾਂ ਤੁਹਾਡੇ ਸਾਰੇ ਭਾਈਆਂ ਦਾ, ਪ੍ਰੈਸ ਵਾਲਿਆਂ ਦਾ ਧੰਨਵਾਦ ਵੀ ਤੁਸੀਂ ਅੱਜ ਰੂਬਰੂ ਹੋਏ ਤੁਹਾਡੇ। ਜਿਹੜੀ ਇਹ ਪ੍ਰੈਸ ਕਾਨਫਰੰਸ ਹੈ, ਇਹ ਸਾਡੇ ਛੋਟੇ ਭਰਾ, ਸਾਡੇ ਯੂਥ ਦੇ ਲੀਡਰ ਨੇ ਗੋਨੀ ਕੰਸਲ ਜੀ। ਇਹਨਾਂ ਨੇ ਕੱਲ੍ਹ ਅੱਖਾਂ ਦਾ ਇੱਕ ਸਿੰਪਲ ਕੈਂਪ ਲਾਇਆ ਹੋਇਆ ਸੀਗਾ, ਜੋ ਰੂਟੀਨ 'ਚ ਇਹ ਆਪਣੀ ਸਾਂਪਲਾ ਫਾਊਂਡੇਸ਼ਨ ਤੋਂ ਪਿਛਲੇ ਕਈ ਸਾਲਾਂ ਤੋਂ ਲਗਾ ਰਹੇ ਨੇ। ਸਾਂਪਲਾ ਫਾਊਂਡੇਸ਼ਨ ਤੋਂ ਪਿਛਲੇ ਕਈ ਸਾਲਾਂ ਤੋਂ ਲਗਾ ਰਹੇ ਨੇ। ਕੱਲ੍ਹ ਵੀ ਕਿੰਨਾ ਸਿੱਧੂ ਵਾਲ ਕੈਂਪ ਲਗਾਇਆ ਹੋਇਆ ਸੀ, ਜਿਹਦਾ ਭਾਰਤੀ ਜਨਤਾ ਪਾਰਟੀ ਦੇ ਕੋਈ ਬੈਨਰ ਨਹੀਂ ਸੀ, ਕੋਈ ਉੱਥੇ ਐਸਾ ਕਾਰਕੁਨ ਨਹੀਂ ਸੀ, ਕੋਈ ਰਜਿਸਟਰ ਨਹੀਂ ਸੀ, ਕੋਈ ਐਂਟਰੀ ਨਹੀਂ ਸੀ ਵੀ ਤੁਹਾਡਾ ਬਾਇਓਡਾਟਾ ਚੋਰੀ, ਜਿਹੜਾ ਇਹ ਅੱਜ ਕੱਲ੍ਹ ਕਹਿ ਰਹੇ ਨੇ ਬਾਇਓਡਾਟਾ ਚੋਰੀ ਦਾ। ਉੱਥੇ ਅੱਖਾਂ ਦਾ ਕੈਂਪ ਹੈ, ਰੂਟੀਨ 'ਚ ਲੱਗ ਰਹੇ ਨੇ, ਟੈਸਟ ਹੋ ਰਹੇ ਤੇ ਆਪਰੇਸ਼ਨ ਹੋਣਾ। ਪਤਾ ਨਹੀਂ ਕਿਉਂ ਇੰਨਾ ਡਰੇ ਹੋਏ ਨੇ ਇਹ ਆ ਝਾੜੂ ਪੋਚੇ ਵਾਲੀ ਸਰਕਾਰ ਵਾਲੇ ਵੀ। ਇਹ ਪਹਿਲਾਂ ਤਾਂ ਬੀਜੇਪੀ ਦੇ ਕੈਂਪਾਂ ਨੂੰ ਰੋਕ ਰਹੇ ਸੀ, ਹੁਣ ਇਹ ਲੋਕ ਸੁਵਿਧਾ, ਲੋਕ ਹਿੱਤ ਜਿਹੜੇ ਕੈਂਪ ਲੱਗ ਰਹੇ ਨੇ, ਇਹ ਉਹਨਾਂ ਨੂੰ ਵੀ ਰੋਕਣ ਲੱਗ ਗਏ। ਦਰਅਸਲ ਨਾ ਇਹ ਘਬਰਾ ਗਏ, ਇਹ ਘਬਰਾ ਗਏ ਕਿ ਬੀਜੇਪੀ ਪਿੰਡਾਂ 'ਚ ਚਲੀ ਗਈ, ਸਰਕਾਰ ਬੈਕਫੁੱਟ ਤੇ ਆ ਗਈ ਲੈਂਡ ਪੂਲਿੰਗ ਦੇ ਮਾਮਲੇ 'ਚ, ਕਿਸਾਨ ਇਹਨਾਂ ਦੇ ਐਂਟੀ ਹੋ ਗਏ, ਵਪਾਰੀ ਇਹਨਾਂ ਦੇ ਐਂਟੀ ਹੋ ਗਏ, ਉਹ ਤੋਂ ਘਬਰਾ ਗਈ। ਅਸੀਂ ਪਿੰਡਾਂ 'ਚ ਆਪਣੇ ਕੈਂਪ ਲਾਉਣ ਲੱਗ ਗਏ, ਲੋਕ ਸੁਵਿਧਾ ਦੇ ਕੈਂਪ ਲਾਉਣ ਲੱਗ ਗਏ, ਬੁਢਾਪਾ ਪੈਨਸ਼ਨਾਂ ਦੇ, ਕਿਸਾਨ ਨਿਧੀ ਯੋਜਨਾ ਦੇ, ਵਿਧਵਾ ਪੈਨਸ਼ਨਾਂ ਦੇ, ਬਾਲੇ ਵਾਲੀ ਛੱਤਾਂ ਦੇ ਅਸੀਂ ਕੈਂਪ ਲਗਾਉਣ ਲੱਗ ਗਏ। ਉਹ ਤੋਂ ਬਾਅਦ ਸਰਕਾਰ ਬਹੁਤ ਜ਼ਿਆਦਾ ਡਰ ਡਰ 'ਚ ਆਈ ਹੋਈ ਹੈ। ਝੂਠੇ ਬਿਆਨ ਦੇ ਰਹੇ ਨੇ ਇਹ ਵੀ ਬੀਜੇਪੀ ਲੋਕਾਂ ਦਾ ਡਾਟਾ ਚੋਰੀ ਕਰ ਰਹੀ ਹੈ।
ਭਾਈ, ਤੁਸੀਂ ਗਰੰਟੀਆਂ ਭਰੀਆਂ ਸੀਗੀਆਂ ਹਜ਼ਾਰ ਹਜ਼ਾਰ ਰੁਪਏ ਜਨਾਨੀਆਂ ਦੀਆਂ, ਲੋਕਾਂ ਦੀ, ਲੇਡੀਜ਼ ਦੀਆਂ ਪੰਜਾਬ 'ਚ, ਤਾਂ ਤੁਸੀਂ ਇਹਦਾ ਪਰ ਡਾਟਾ ਚੋਰੀ ਕੀਤਾ ਉਹਨਾਂ ਦਾ ਲੋਕਾਂ ਦਾ। ਬੁਢਾਪਾ ਪੈਨਸ਼ਨ ਭਰਦੇ ਆ, ਵਿਧਵਾ ਪੈਨਸ਼ਨ ਤੁਸੀਂ ਫਾਰਮ ਭਰਦੇ ਹੋ, ਅਕਾਊਂਟ ਡਿਟੇਲ ਲੈਂਦੇ ਹੋ, I D proof ਲੈਂਦੇ ਹੋ। ਇਹ ਇੱਕ ਸਰਕਾਰ ਦੇ ਸੈਂਟਰ ਦੇ ਜਾਂ ਸਟੇਟ ਗੌਰਮੈਂਟ ਦੇ ਇੱਕ ਪ੍ਰੋਟੋਕੋਲ ਹੈ ਵੀ ਡਿਟੇਲ ਲੈਣੀ ਹੈ, ਤੁਹਾਡੇ ਅਕਾਊਂਟ 'ਚ ਪੈਨਸ਼ਨ ਆਉਣੀ ਹੈ, ਤੁਹਾਡੇ ਅਕਾਊਂਟ 'ਚ ਆਯੁਸ਼ਮਾਨ ਦਾ ਆਉਣਾ। ਤਾਂ ਤੁਸੀਂ ਇਹ ਲੋਕਾਂ ਨੂੰ ਗੁੰਮਰਾਹ ਕਰ ਰਹੇ ਹੋ, ਤੁਹਾਡਾ ਬਾਇਓਡਾਟਾ ਚੋਰੀ ਹੋ ਰਿਹਾ। ਸਰਟੀਫਾਈ ਬੰਦੇ ਨੇ, ਸੈਂਟਰ ਗੌਰਮੈਂਟ ਦੇ ਬੰਦੇ ਨੇ, ਸੈਂਟਰ ਗੌਰਮੈਂਟ ਦੇ ਸੁਵਿਧਾ ਨੇ। ਹੁਣ ਤੁਸੀਂ ਇੱਕ ਕੱਲ੍ਹ ਦਾ ਤੁਹਾਡੇ ਫਾਈਨਾਂਸ ਮਿਨਿਸਟਰ ਉਰੇ ਆਏ ਹੋਏ ਸੀ, ਤੁਸੀਂ ਇੱਕ ਨਵਾਂ ਫੰਨਾ ਖੜਾ ਕਰ ਲਿਆ ਵੀ ਇਹ ਤਾਂ ਜੀ ਸੈਂਟਰ ਗੌਰਮੈਂਟ ਕਾਰਡ ਕੱਟ ਰਹੀ ਹੈ, ਰਾਸ਼ਨ ਕਾਰਡ ਕੱਟ ਰਹੀ ਹੈ। ਭਾਈ, ਸੈਂਟਰ ਗੌਰਮੈਂਟ ਕੋਈ ਰਾਸ਼ਨ ਕਾਰਡ ਨਹੀਂ ਕਿਸੇ ਦਾ ਕੱਟ ਰਹੀ। ਮੈਂ ਕਹਿ ਜੇ ਜ਼ਿਲ੍ਹਾ ਪ੍ਰਧਾਨ ਭਾਜਪਾ ਦਾ ਹੁੰਦੇ ਹੋਏ ਆਪਣੀ ਜ਼ਿੰਮੇਵਾਰੀ ਨਾਲ ਕਹਿ ਰਿਹਾ, ਤੁਹਾਡਾ ਆਪਣਾ ਬਾਰਾਂ ਪਰਸੈਂਟ ਹਿੱਸਾ ਹੈ ਰਾਸ਼ਨ ਦਾ ਗਰੀਬਾਂ ਨੂੰ ਦੇਣ ਦਾ, ਤੁਸੀਂ ਪਿਛਲੇ ਤਿੰਨ ਸਾਲ ਤੋਂ ਨਹੀਂ ਦੇ ਰਹੇ। ਤੁਸੀਂ ਆਪਣੀ ਗੱਲ ਦਾ ਜਵਾਬ ਦਿਓ, ਤੁਸੀਂ ਬਾਰਾਂ ਪਰਸੈਂਟ ਆਪਣਾ ਹਿੱਸਾ ਦੇ ਨਹੀਂ ਰਹੇ। ਸੈਂਟਰ ਪਿਛਲੇ ਤਿੰਨ ਸਾਲ ਤੋਂ ਤੁਹਾਡੀ ਜਿਹੜੀ ਘਟੀਆ ਕਾਰਗੁਜ਼ਾਰੀ ਹੈ ਉਹ ਆਪਣਾ ਹਿੱਸਾ ਦੇ ਕੇ ਪੂਰਾ ਕਰ ਰਹੀ ਹੈ। ਅਠਾਸੀ ਪਰਸੈਂਟ ਸੈਂਟਰ ਨੇ ਦੇਣਾ, ਬਾਰਾਂ ਪਰਸੈਂਟ ਤੁਸੀਂ ਦੇਣਾ। ਤੁਸੀਂ ਆਪਣਾ ਬਾਰਾਂ ਦੇ ਨਹੀਂ ਰਹੇ। ਤੁਸੀਂ ਉਹਨੂੰ ਬਚਾਉਣ ਲਈ ਕਦੇ ਕੋਈ ਬਹਾਨੇ ਕੱਢਦੇ ਹੋ, ਕਦੇ ਕੋਈ ਬਹਾਨੇ ਕੱਢਦੇ ਹੋ, ਕਦੇ ਕੋਈ ਬਹਾਨੇ ਕੱਢਦੇ ਹੋ। ਬੇਸਿਕਲੀ ਨਾ ਤੁਹਾਨੂੰ ਸਰਕਾਰ ਚਲਾਉਣੀ ਆ ਰਹੀ ਹੈ, ਨਾ ਤੁਹਾਡੀ ਸਰਕਾਰ ਚੱਲ ਰਹੀ ਹੈ। ਜਦੋਂ ਗਰੀਬ ਆਦਮੀ ਤੁਹਾਨੂੰ ਕੁਐਸਚਨ ਪੁੱਛਦਾ ਹੈ ਵੀ ਸਾਡਾ ਰਾਸ਼ਨ ਕੱਟ ਗਿਆ, ਇੱਕ ਘਰ 'ਚ ਚਾਰ ਮੈਂਬਰ ਹੈ, ਕਦੇ ਇੱਕ ਦਾ ਖਾ ਕੇ, ਕਦੇ ਦੂਜੇ ਦਾ ਖਾ ਕੇ, ਤੀਜੇ ਦਾ ਖਾ ਕੇ, ਕਿਉਂਕਿ ਮੇਰੇ ਵਾਰਡ 'ਚ ਬਸਤੀ ਹੈ ਬਹੁਤ ਵੱਡੀ, ਉਹ 'ਚ ਚਾਰ ਹਜ਼ਾਰ ਮਤਲਬ ਬੰਦੇ ਰਹਿੰਦੇ ਨੇ, ਉਹਦੀ ਦੋ ਹਜ਼ਾਰ ਇੱਕੀ ਸੌ ਵੋਟ ਹੈ। ਤੁਸੀਂ ਹਰ ਘਰ 'ਚੋਂ ਇੱਕ ਦੋ ਬੰਦੇ ਹਰ ਹਰ ਮਹੀਨੇ ਰਾਸ਼ਨ ਖਾ ਰਹੇ ਹੋ, ਇਹ ਕਹਿ ਕੇ ਵੀ ਭਾਈ ਅੱਜ ਉਹ ਹੋ ਰਹੇ ਨੇ, ਅੱਜ ਉਹ ਹੋ ਰਹੇ ਨੇ, ਅੱਜ ਉੱਥੇ, ਅੱਜ ਕੱਟ ਗਿਆ, ਅੱਜ ਨਾ ਕੱਟ ਗਿਆ, ਅੱਜ ਸਰਕਾਰ ਤੋਂ ਨਹੀਂ ਆਇਆ। ਬੇਸਿਕਲੀ ਤੁਸੀਂ ਆਪਣਾ ਹਿੱਸਾ ਹੀ ਨਹੀਂ ਦੇ ਰਹੇ। ਅਠਾਸੀ ਪਰਸੈਂਟ ਜਿਹੜੀ ਸਰਕਾਰ ਨੇ ਹਿੱਸਾ ਦੇਣਾ ਹੈ, ਉਹਨੇ ਕੇ ਵਾਈ ਸੀ ਚੈੱਕ ਕਰਨੇ ਕਰਨਾ ਹੈ। ਉਹਨੇ ਜਿਹਨੇ ਅਠਾਸੀ ਪਰਸੈਂਟ ਦੇਣਾ ਹੈ, ਜਿਹਨੇ ਲੋਕਾਂ ਨੂੰ ਮਦਦ ਕਰਨੀ ਹੈ, ਉਹਨੇ ਚੈੱਕ ਵੀ ਕਰਨਾ ਵੀ ਇਹ ਸਹੀ ਜਾ ਰਿਹਾ ਕਿ ਨਹੀਂ ਜਾ ਰਿਹਾ। ਉਹ ਹਰ ਸਾਲ ਹੁੰਦਾ, ਹਰ ਤਿੰਨ ਸਾਲ ਬਾਅਦ ਹੁੰਦਾ, ਹਰ ਇੱਕ ਸਾਲ ਬਾਅਦ ਹੁੰਦਾ, ਤੁਸੀਂ ਵੀ ਕਰਦੇ ਹੋ, ਸਟੇਟ ਸਰਕਾਰਾਂ ਵੀ ਕਰਦੀਆਂ ਨੇ। ਇਸ ਕਰਕੇ ਤੁਸੀਂ ਲੋਕਾਂ ਨੂੰ ਗੁੰਮਰਾਹ ਨਾ ਕਰੋ। ਤੁਹਾਡੇ ਆਪਣੇ ਬਿਆਨ ਹੀ ਨਹੀਂ ਮਿਲਦੇ। ਸੀ ਐਮ ਸਾਹਿਬ ਚਾਰ ਲੱਖ ਕਾਰਡ ਕਹਿ ਰਹੇ ਸੀ, ਫਾਈਨਾਂਸ ਮਿਨਿਸਟਰ ਸਾਹਿਬ ਬੱਤੀ ਲੱਖ ਬੰਦਾ ਕਹਿਣ ਲੱਗ ਗਏ, ਕੱਲ੍ਹ ਅਮਨ ਅਰੋੜਾ ਜੀ ਪੈਂਹਠ ਲੱਖ ਹੀ ਕਹਿਣ ਲੱਗ ਗਏ। ਤੁਸੀਂ ਪਹਿਲਾਂ ਨੁਮਾਇੰਦੇ ਹੋ ਸਰਕਾਰ ਦੇ, ਤੁਸੀਂ ਇੱਕ ਪਹਿਲਾਂ ਬਾਇਓਡਾਟਾ ਸਹੀ ਇਕੱਠਾ ਕਰੋ।
ਕਿਉਂਕਿ ਕੱਲ੍ਹ ਹਰਪਾਲ ਚੀਮਾ ਪਟਿਆਲੇ ਪਹੁੰਚੇ, ਉਹਨਾਂ ਵੱਲੋਂ ਕਿਹਾ ਗਿਆ ਕਿ ਦੋ ਹਜ਼ਾਰ ਸਤਾਈ ਦੀਆਂ ਵੋਟਾਂ ਨੂੰ ਲੈ ਕੇ ਜਿਹੜੀ ਆ ਹੁਣ ਇਹ ਹਲਚਲ ਕਰਨੀ ਸ਼ੁਰੂ ਕਰਤੀ ਹੈ ਬੀਜੇਪੀ ਨੇ, ਕਿ ਵੋਟਾਂ ਉਧਰੋਂ ਕੱਟਣਗੇ ਵੀ ਤੇ ਆਪਣੇ ਤਰਫ ਦੀਆਂ ਬਣਾਉਣਗੇ, ਕਿ ਨਾਮ ਬਦਲੇ ਜਾਣਗੇ, ਕੋਈ ਇਦਾਂ ਦੀ ਵੀ ਗੱਲਬਾਤ ਹੈਗੀ?
ਕਦੇ ਨਹੀਂ ਆਇਆ ਹੁੰਦਾ ਹੁੰਦਾ। ਮੈਂ ਡੀਸੀ ਸਾਹਿਬ ਦੀ ਪਰਸੋਂ
Star News Punjabi T V ਦੇ ਲਈ ਸੰਦੀਪ ਕੁਮਾਰ ਦੀ ਰਿਪੋਰਟ।